ਕਰ ਰਹੇ ਹਾਂ ਆਪਣੇ ਦਰਮਿਆਨ ਲੋਕ ਸਭਾ ਹਲਕਾ ਪਟਿਆਲੇ ਤੋਂ ਸਾਡੇ ਹਰਮਨ ਪਿਆਰੇ ਧਰਮਵੀਰ ਤੁਹਾਡੇ ਵਿੱਚ ਨਹੀਂ ਰਹਿਣਾ, ਕਿਉਂਕਿ ਆਪ
thank you ਦੋਸਤੋ, ਧੰਨਵਾਦ। ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸੀਨੀਅਰ ਆਗੂ, ਇੰਪਰੂਵਮੈਂਟ ਟਰਸਟ ਦੇ ਸਾਬਕਾ ਅਰੁਣ ਤਿਵਾੜੀ, ਉਹਨਾਂ ਨੂੰ ਬੇਨਤੀ ਹੈ, ਤੁਹਾਨੂੰ ਖੁੱਲ੍ਹਾ ਸਮਾਂ ਮਿਲੂਗਾ ਫੋਟੋ ਖਿੱਚਣ ਵਾਸਤੇ। ਸੰਤ ਬਾਂਗਾ ਜੀ ਨੂੰ ਬੇਨਤੀ ਹੈ, ਸਾਬਕਾ ਇੰਪਰੂਵਮੈਂਟ ਟਰਸਟ ਚੇਅਰਮੈਨ, ਪਲੀਜ਼ stage ਤੇ। ਸਾਰਿਆਂ ਨੂੰ ਬੇਨਤੀ ਹੈ ਕਿ ਸਟੇਜ ਖਿੱਚਣ ਦਾ ਮੌਕਾ ਤੁਹਾਨੂੰ ਦਿੱਤਾ ਜਾਊਗਾ। ਆ ਜਿਹੜੇ ਮੇਰੇ ਸਾਥੀ ਅੱਗੇ ਖੜੇ ਨੇ, ਉਹਨਾਂ ਨੂੰ
ਕਰ ਰਹੇ ਹਾਂ ਆਪਣੇ ਦਰਮਿਆਨ ਲੋਕ ਸਭਾ ਹਲਕਾ ਪਟਿਆਲੇ ਤੋਂ ਸਾਡੇ ਹਰਮਨ ਪਿਆਰੇ ਧਰਮਵੀਰ ਤੁਹਾਡੇ ਵਿੱਚ ਨਹੀਂ ਰਹਿਣਾ, ਕਿਉਂਕਿ ਆਪ
thank you ਦੋਸਤੋ, ਧੰਨਵਾਦ। ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸੀਨੀਅਰ ਆਗੂ, ਇੰਪਰੂਵਮੈਂਟ ਟਰਸਟ ਦੇ ਸਾਬਕਾ ਅਰੁਣ।
ਕਾਂਗਰਸ ਦੀ ਮਿਲਣੀ ਹੋਈ ਹੈ ਜੀ, ਅੱਜ ਯੂਥ ਤੁਹਾਨੂੰ ਮਿਲਿਆ, ਕਿਵੇਂ ਦਾ ਉਤਸ਼ਾਹ ਯੂਥ ਦੇ ਵਿੱਚ ਵੇਖਣ ਨੂੰ ਮਿਲਿਆ ਤੁਹਾਨੂੰ?
ਬਹੁਤ ਵਧੀਆ ਜੀ, ਜੋ ਸੰਜੀਵ ਸ਼ਰਮਾ ਕਾਲੂ ਹੋਰਾਂ ਵੱਲੋਂ ਅੱਜ ਬੜਾ ਬਹੁਤ ਵੱਡਾ ਇਕੱਠ ਕੀਤਾ ਗਿਆ, ਜਿਸ ਵਿੱਚ ਮੈਜੋਰਟੀ ਨੌਜਵਾਨਾਂ ਦੀ ਸੀਗੀ, ਪਿੰਡਾਂ ਦੇ ਨੁਮਾਇੰਦੇ ਸੀਗੇ ਔਰ ਵੱਖ-ਵੱਖ ਅਹੁਦੇਦਾਰ ਸਾਹਿਬਾਨ ਸੀਗੇ, ਪਿੰਡਾਂ ਦੇ ਨੁਮਾਇੰਦਾ ਜਿਹੜੇ ਸੀਗੇ। ਇਹ ਨਹੀਂ ਕਿ ਆਮ ਲੋਕਾਂ ਦਾ ਇਕੱਠ ਸੀਗਾ, ਇਹ ਰਿਪਰੈਜ਼ੈਂਟੇਟਿਵ ਇਕੱਠ ਸੀਗਾ, ਲੋਕਾਂ ਦੇ ਨੁਮਾਇੰਦੇ ਦਾ ਇਕੱਠ ਸੀਗਾ, ਜਿਨ੍ਹਾਂ ਨੇ ਅੱਗੇ ਬਹੁਤ ਇਹਨੂੰ ਮਲਟੀਪਲਾਈ ਕਰਨਾ, ਕਈ ਗੁਣਾ ਇਹਨੂੰ ਵਧਾ ਕੇ ਅੱਗੇ ਗੱਲ ਤੋਰਨੀ ਹੈਗੀ ਹੈ। ਬੜਾ ਹੀ ਉਤਸ਼ਾਹਪੂਰਵਕ ਇਕੱਠ ਸੀਗਾ, ਬੜਾ ਉਤਸ਼ਾਹ ਸੀ ਨੌਜਵਾਨਾਂ ਵਿੱਚ ਕਿ ਕਾਂਗਰਸ ਪਾਰਟੀ ਦੀ ਜਿੱਤ ਵਾਸਤੇ ਜਾਂ ਜਾਂ ਆਪਣੀ ਜਿਹੜੀ ਦੇਸ਼ ਦੇ ਵਾਸਤੇ ਜੋ ਚੁਣੌਤੀ ਹੈਗੀ ਹੈ, ਉਹਨੂੰ ਸਵੀਕਾਰ ਕਰਨ ਲਈ। ਮੈਂ ਮੈਂ ਤਾਂ ਗਦਗਦ ਹੋਇਆ ਮਤਲਬ ਸਾਰਾ ਕੁਝ ਦੇਖ ਕੇ, ਔਰ ਕਾਫੀ ਮੇਰਾ ਭਾਰ ਹਲਕਾ ਹੁੰਦਾ ਹੈਗਾ ਦੇਖ ਕੇ, ਹੌਸਲਾ ਫੜੀਦਾ ਹੈਗਾ ਹੋਰ ਕਿ ਵੀ ਵੱਖ-ਵੱਖ ਥਾਵਾਂ ਤੇ ਜਿਵੇਂ ਇੱਥੇ ਇਕੱਠ ਹੋਇਆ, ਹੋਰ ਹੋਰ ਵੀ ਥਾਵਾਂ ਤੇ, ਕਿਉਂਕਿ ਇਲਾਕਾ ਬਹੁਤ ਵੱਡਾ ਹੈਗਾ, ਬਹੁਤ ਵੱਡਾ ਹਲਕਾ ਹੈਗਾ। ਅੰਬਾਲਾ ਇੱਕ ਪਾਸੇ ਹੈਗਾ, ਹਰਿਆਣਾ ਦੂਜੇ ਪਾਸੇ, ਦੂਜਾ ਜਾ ਕੇ ਫਤਿਹਗੜ੍ਹ ਸਾਹਿਬ ਵੱਲ ਨਾਲ ਲੱਗਦਾ ਹੈਗਾ। ਸੋ ਐਡੇ ਵੱਡੇ ਇਲਾਕੇ 'ਚ ਪਿੰਡ ਪਿੰਡ ਜਾਣਾ ਜਾਂ ਘਰ ਘਰ ਜਾਣਾ ਬਹੁਤ ਮੁਸ਼ਕਲ ਹੁੰਦਾ ਹੈਗਾ, ਪਾਰਲੀਮੈਂਟਰੀ ਹਲਕੇ ਇੱਕ ਵੱਡੇ ਹੋਣ ਕਰਕੇ। ਸੋ ਇਸ ਤਰ੍ਹਾਂ ਦੇ ਜਿਹੜੇ ਇਕੱਠ ਹੈਗੇ, ਜਿਹੜੇ ਕਿ ਨੁਮਾਇੰਦਾ ਇਕੱਠ ਹੁੰਦੇ ਹੈਗੇ, ਜਿਹਦੇ 'ਚ ਹਰ ਪਿੰਡ 'ਚੋਂ ਨੁਮਾਇੰਦੇ ਆਉਂਦੇ ਔਰ ਅੱਗੇ ਵੋਟਾਂ ਦੇ ਵਾਸਤੇ ਉਹ ਕੰਮ ਕਰਦੇ, ਵੋਟਾਂ ਨੂੰ ਮਲਟੀਪਲਾਈ ਕਰਦੇ ਹੈਗੇ। ਇਹ ਇਕੱਠ ਉਸ ਵਾਸਤੇ ਬਹੁਤ ਹੀ ਜ਼ਰੂਰੀ ਸੀਗਾ। ਇਹਨਾਂ ਸਮੁੱਚੇ ਪਟਿਆਲਾ ਹਲਕਾ ਦੋ ਵਿੱਚ ਅੱਜ ਗੱਲ ਜਾਊਗੀ, ਚਰਚਾ ਚੱਲੂਗੀ ਔਰ ਲਾਜ਼ਮੀ ਤੌਰ ਤੇ ਕਾਂਗਰਸ ਮਜ਼ਬੂਤ ਹੋਊਗੀ ਔਰ ਦੋ ਹਜ਼ਾਰ ਚੌਵੀ ਦੇ ਵਿੱਚ ਚੋਣਾਂ ਹੈਗੀਆਂ, ਉਹ ਕਾਂਗਰਸ ਦੇ ਹੱਕ ਵਿੱਚ ਮਾਹੌਲ ਬਣਾਉਣ ਵਿੱਚ ਅੱਜ ਦਾ ਇਕੱਠ ਬਹੁਤ ਸਹਾਈ ਹੋਊਗਾ। ਤੇ ਮੈਂ ਪੂਰਾ ਆਸਵੰਦ ਹੈਗਾ ਔਰ ਵਧਾਈ ਦਿੰਦਾ ਹੈਗਾ ਸਾਰੀ ਟੀਮ ਨੂੰ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਇੰਨਾ ਸ਼ਾਨਦਾਰ ਇਕੱਠ ਜਿਹੜਾ ਕਰਕੇ ਦਿਖਾਇਆ ਹੈਗਾ, ਕੀਤਾ ਹੈਗਾ। ਸ਼ਹਿਰੀ ਨੁਮਾਇੰਦੇ ਵੀ ਸੀਗੇ, ਪਿੰਡਾਂ ਦੇ ਨੁਮਾਇੰਦੇ ਵੀ ਸੀਗੇ, ਸੋ ਇੱਕ ਨੁਮਾਇੰਦਾ ਇਕੱਠ ਸੀਗਾ ਸਾਰੇ ਹਲਕੇ ਦਾ। ਮੈਂ ਬਹੁਤ ਧੰਨਵਾਦੀ ਹਾਂ।
ਡਾਕਟਰ ਸਾਹਿਬ, ਨਾਰਾਜ਼ਗੀਆਂ ਦੂਰ ਕਰ ਪਾ ਰਹੇ ਹੋ ਜੀ ਸਾਰਿਆਂ ਦੀ?
ਹਾਂ, ਡੈਫੀਨੇਟਲੀ। ਇਹ ਜਿਹੜੀ ਗੱਲ ਕੀਤੀ ਸਰਦਾਰ ਹਰਦਿਆਲ ਸਿੰਘ ਕੰਬੋਜ ਉਹਨਾਂ ਦੀ, ਕੱਲ੍ਹ ਉਹਨਾਂ ਦੇ ਘਰ ਵਿਖੇ ਸਵੇਰੇ ਸਵੇਰੇ ਇੱਕ ਮਿਲਣੀ ਹੋਈ ਹੈ, ਵਰਕਰ ਮਿਲਣੀ। ਪੰਜ ਸੌ ਤੋਂ ਵੱਧ ਇਕੱਠ ਸੀਗਾ, ਪੰਜ ਸੌ ਕੁਰਸੀ ਲੱਗੀ ਹੋਈ ਸੀਗੀ। ਮੈਂ ਉਹਨਾਂ ਦੇ ਘਰ ਗਿਆ, ਆਪਾਂ ਜੱਫੀ ਪਾਈ ਆ, ਮੇਰੇ ਨਾਲ ਤੁਰ ਕੇ ਫਿਰ ਆਪਾਂ ਦੋਹਾਂ ਨੇ ਜਾ ਕੇ ਉਦਘਾਟਨ ਕੀਤਾ ਹੈਗਾ ਆ ਦਫ਼ਤਰ ਦਾ, ਮੈਂ ਤੇ ਹਰਦਿਆਲ ਸਿੰਘ ਹੋਣਾਂ ਨੇ। ਉਸ ਤੋਂ ਬਾਅਦ ਅਸੀਂ ਦੋਨੇ ਜਣੇ ਮੰਡੀ ਜਾ ਕੇ ਅਸੀਂ ਆੜ੍ਹਤੀਆਂ ਨਾਲ ਮਿਲਣੀ ਕੀਤੀ ਹੈ। ਫਿਰ ਅਸੀਂ ਦੋਹੇ ਜਣੇ ਜਿੱਥੇ ਕਿਸਾਨ ਇੱਕ ਹੱਤਿਆ ਹੋਈ ਸੀ, ਕਿਸਾਨ ਦੀ ਮ੍ਰਿਤੂ ਹੋਈ ਸੀਗੀ, ਉੱਥੇ ਹਸਪੀਟਲ ਗਏ ਹੈ, ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਉਹਨਾਂ ਕੋਲ ਬੈਠ ਕੇ ਪ੍ਰੈਸ ਨੂੰ ਕਾਨਫਰੰਸ ਸਾਂਝੇ ਤੌਰ ਤੇ ਕੀਤਾ ਹੈਗਾ। ਸੋ ਕੋਈ ਅੜਚਨ ਨਹੀਂ ਹੈਗਾ। ਜਿਸ ਬੰਦੇ ਦੇ ਦਿਲ ਵਿੱਚ ਕਾਂਗਰਸ ਹੈ, ਜਿਸ ਬੰਦੇ ਦੇ ਦਿਲ ਵਿੱਚ ਜਮਹੂਰੀਅਤ ਹੈ, ਜਿਸ ਬੰਦੇ ਦੇ ਦਿਲ ਵਿੱਚ ਧਰਮ ਨਿਰਪੱਖ ਚਰਿੱਤਰ ਹੈ ਮੁਲਕ ਦਾ, ਔਰ ਜਿਸ ਬੰਦੇ ਦੇ ਦਿਲ ਵਿੱਚ ਦੇਸ਼ ਦਾ ਭਵਿੱਖ ਹੈਗਾ, ਉਹ ਕਦੀ ਵੀ ਇਹਨਾਂ ਚੋਣਾਂ ਦੌਰਾਨ ਇਹੋ ਜਿਹੀ ਕੰਮ ਨਹੀਂ ਕਰੂਗਾ ਜਿਸ ਨਾਲ ਦੇਸ਼ ਨੂੰ, ਕਾਂਗਰਸ ਨੂੰ ਜਾਂ ਦੇਸ਼ ਦੇ ਭਵਿੱਖ ਨੂੰ ਨੁਕਸਾਨ ਹੁੰਦਾ ਹੋਵੇ।
ਡਾਕਟਰ ਸਾਹਿਬ, ਨਵਜੋਤ ਸਿੰਘ ਸਿੱਧੂ ਨਹੀਂ ਆ ਰਹੇ ਹੈਗੇ। ਨਵਜੋਤ ਸਿੰਘ ਸਿੱਧੂ ਦੀ ਅ, ਨਾਰਾਜ਼ਗੀ ਨਜ਼ਰ ਆ ਰਹੀ ਹੈ।
ਦੇਖੋ ਜੀ, ਮੈਂ ਕਦੀ ਤਾਂ ਪੜ੍ਹ ਲੈਂਦਾ ਕਿ ਉਹ ਆ ਰਹੇ ਨੇ, ਕਦੀ ਪੜ੍ਹ ਲੈਂਦਾ ਉਹ ਨਹੀਂ ਆ ਰਹੇ ਨੇ। ਅਸਲ ਮੇਰਾ ਪਿਛਲੇ ਪੰਦਰਾਂ ਦਿਨ ਤੋਂ ਕੋਈ ਸੰਪਰਕ ਨਹੀਂ ਹੋ ਸਕਿਆ ਕਿਉਂਕਿ ਮੈਂ ਚੋਣ ਮੁਹਿੰਮ ਵਿੱਚ ਬਹੁਤ ਬਿਜ਼ੀ ਹੈਗਾ।
ਐਕਚੁਅਲੀ ਮਿਸਿਸ ਸਿੱਧੂ ਥੋੜ੍ਹਾ ਜਿਹਾ ਕੈਂਸਰ ਕਰਕੇ।
ਮਿਸਸ ਸਿੱਧੂ ਦੇ ਉਹਨਾਂ ਦੀ ਨਾ ਸਟੇਜ ਤੇ ਸੱਠ ਚਾਲੀ ਪੰਤਾਲੀ ਟਾਂਕੇ ਹੋਣੇ, ਸੱਤਰ ਟਾਂਕੇ ਹੋਣੇ ਤਾਰ ਕੇ ਆਏ ਹੈਗੇ ਆ। ਸੋ ਨੈਚੁਰਲੀ ਜੋ ਘਰ ਵਿੱਚ ਜਿੱਦਾਂ ਸਿਹਤ ਦਾ ਸੰਕਟ ਹੋਵੇ ਤਾਂ ਬੰਦੇ ਨੂੰ ਉਹ ਜਿਹੜਾ ਸਰਗਰਮ ਰਾਜਨੀਤੀ 'ਚ ਕੁੱਦਣਾ ਜਾਂ ਉਹ ਉਹ ਗੜਕ, ਉਹ ਉਹ ਜੋਸ਼ ਉਹ ਬੰਦੇ ਦਾ ਗਾਇਬ ਤਾਂ ਹੁੰਦਾ, ਉਹ ਦਿਲ ਦਿਲ ਤੱਕ ਕੁੰਦ ਹੁੰਦਾ ਹੈਗਾ। ਸੋ ਇਸ ਕਰਕੇ ਉਹਨਾਂ ਨਾਲ ਕੋਈ ਸੰਪਰਕ ਨਹੀਂ, ਪਰ ਇਹਨਾਂ ਮੈਨੂੰ ਪਤਾ ਹੈਗਾ ਕਿ ਉਹ ਇੱਕ ਬਹੁਤ ਸ਼ਾਨਦਾਰ ਸ਼ਖਸੀਅਤ ਹੈਗੀ ਹੈ, ਇਮਾਨਦਾਰ ਸ਼ਖਸੀਅਤ ਹੈ ਤੇ ਉਹਨਾਂ ਦਾ ਹਮੇਸ਼ਾ ਹੀ ਕਾਂਗਰਸ ਸਤਿਕਾਰ ਰਹੂਗਾ ਹੈਗਾ। ਔਰ ਜਦੋਂ ਵੀ ਉਹਨਾਂ ਕੋਲ ਟਾਈਮ ਹੋਇਆ ਜਾਂ ਅਸੀਂ ਉਹਦੀ ਮੰਗ ਕੀਤੀ, ਉਹਨੇ ਮੈਨੂੰ ਕਿਹਾ ਦੋ ਵਾਰ ਕਿ ਡਾਕਟਰ ਗਾਂਧੀ, ਮੈਂ ਤੇਰੇ ਪ੍ਰਚਾਰ ਜਿੱਦੋਂ ਤੂੰ ਕਹੇਗਾ ਉਦੋਂ ਤੇਰੇ ਪ੍ਰਚਾਰ ਵਾਸਤੇ ਆਊਂਗਾ। ਉਹ ਉਹ ਪਹਿਲਾਂ ਦੀ ਗੱਲ ਹੈ ਜਦੋਂ ਮੈਡਮ ਸਿੱਧੂ ਹੋਰਾਂ ਦੀ ਨਵੀਂ ਸਮੱਸਿਆ ਆਈ ਸੀ ਚਮੜੀ ਦੇ ਉੱਤੇ, ਉਦੋਂ ਦੀ ਗੱਲ ਹੈ।
ਡਾਕਟਰ ਸਾਹਿਬ।